ਕਿਉਂਕਿ ਕਹਿੰਦੇ ਕੋਈ ਬੰਬ ਬੁੰਬ ਦੀ ਮੇਲ ਮੂਲ ਆਈ ਆ। ਦਫ਼ਤਰ ਜਾਂਦੇ ਨਾ ਨਵੇਂ ਸਾਲ ਤੋਂ ਪਤਾ ਨਹੀਂ ਕੀ ਹੋਇਆ ਹੈ। ਅੱਗੇ 8:30 ਵਜੇ ਨਾਲ ਦਫ਼ਤਰ ਹੁੰਦੇ, ਹੁਣ ਕਾਫੀ ਜ਼ਿਆਦਾ ਲੇਟ ਹੋ ਜਾਂਦੇ ਆ, 9:30 ਵੱਜ ਜਾਂਦੇ ਨੇ, 9:45 ਜਾਂਦੇ ਕਰਦਿਆਂ ਨੂੰ। ਸੋ ਸਤਿ ਸ੍ਰੀ ਅਕਾਲ, ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਹੋਪ ਸਾਰੇ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਤਰੀਕ ਹੈਗੀ ਹੈ 8, ਠੀਕ ਹੈ, ਤੇ ਮਾਲਕ ਦਾ ਸ਼ੁਕਰਾਨਾ ਕਰਕੇ ਚੱਲ ਪਏ ਆਪਾਂ ਆਪਣੇ ਦਫ਼ਤਰ, ਠੀਕ ਹੈ। ਕਹਿੰਦੇ ਆ ਮਾਲਕ ਨੂੰ ਵੀ ਮਾਲਕਾ ਭੇਜ ਕਿਸੇ ਅਕਲ ਦੇ ਅੰਨ੍ਹੇ ਨੂੰ। ਭੀਖੀ ਪਹੁੰਚ ਗਏ ਤੇ ਆਪਾਂ ਲੈਂਦੇ ਹਾਂ ਹੁਣ ਇਲਾਇਚੀਆਂ, ਕਿਉਂਕਿ ਆਪਾਂ ਨੂੰ ਥੋੜ੍ਹਾ ਜਿਹਾ ਇਲਾਇਚੀਆਂ ਦਾ ਜ਼ਿਆਦਾ ਸ਼ੌਂਕ ਹੈ। ਜੇਬ 'ਚ ਆਪਣੇ ਬੱਬੂ ਮਾਨ ਵਾਂਗੂ ਇਲਾਇਚੀਆਂ ਹਮੇਸ਼ਾ ਹੀ ਰਹਿੰਦੀਆਂ ਨੇ, ਹੋਰ ਕੁਛ ਮਿਲੇ ਨਾ ਮਿਲੇ, ਇਲਾਇਚੀਆਂ ਤੁਹਾਨੂੰ ਤੁਹਾਡੇ ਭਾਈ ਦੀ ਜੇਬ 'ਚੋਂ ਮਿਲਣਗੀਆਂ ਹੀ ਮਿਲਣਗੀਆਂ। ਸਾਡਾ ਬਾਬੂ ਹੈ ਜਿਹਤੋਂ ਇਲਾਇਚੀਆਂ ਲੈ ਕੇ ਜਾਂਦੇ ਆ। ਇਲਾਇਚੀਆਂ ਲੈ ਲਈਆਂ ਤੇ ਹੁਣ ਪਾਉਣੇ ਆ ਚਾਲੇ ਦਫ਼ਤਰ ਨੂੰ। ਠੰਡ ਨੇ ਨਾ ਵਕੀਲਾਂ ਦਾ ਵੀ ਬੁਰਾ ਹਾਲ ਕਰਿਆ ਪਿਆ ਹੈ। ਤੇ ਕੰਮ ਅੱਜ ਕੋਰਟਾਂ ਦਾ, ਜੱਜ ਹੋ ਗਏ ਵਿਹਲੇ, ਕਿਉਂਕਿ ਸਾਡੇ ਹਾਈ ਕੋਰਟ ਦੇ ਇੰਸਪੈਕਟਿੰਗ ਜੱਜ ਦੀ ਮਾਤਾ ਦੀ ਹੋ ਗਈ ਮੌਤ, ਉੱਧਰ ਗਏ ਨੇ। ਇੱਧਰ ਵਕੀਲ ਸਾਹਿਬ ਬੈਠੇ ਨੇ ਧੂਈਆਂ ਲਾਈ। ਸਾਡੀ ਕੋਰਟ ਦੇ ਵਿੱਚ ਕੋਈ ਮੇਲ ਆਈ ਹੈ, ਕਹਿੰਦੇ ਕੋਰਟ ਦੇ ਵਿੱਚ ਕੋਈ ਬੰਬ ਬੁੰਬ ਬਲਾਸਟ ਕਰਨ ਦੀ, ਉਹਦੇ ਸੰਬੰਧ ਵਿੱਚ ਸਾਡੀ ਕੋਰਟ ਇਸ ਟਾਈਮ ਖਾਲੀ ਕਰਤੀ, ਛਾਣਬੀਣ ਚੱਲ ਰਹੀ ਹੈ। ਵਕੀਲ ਸਾਰੇ ਬੈਠੇ ਆ ਮੌਜਾਂ ਦੇ, ਮੈਂ ਤੇ ਮੇਰਾ ਯਾਰ ਗੋਗੀ ਅਸੀਂ ਬੁੱਲੇ ਲੁੱਟ ਰਹੇ ਹਾਂ, ਪੈਗ ਸ਼ੈਗ ਦੀ ਤਿਆਰੀ ਕਰ ਰਹੇ ਹਾਂ।
ਅਸੀਂ ਆ ਰਹੇ ਹਾਂ।
ਕਿਵੇਂ ਸਰ ਜੀ? ਵਧੀਆ। ਸਿਹਤਾਂ ਕਿਵੇਂ?
ਪਾ ਦੇ, ਪਾ ਦੇ ਕਰਾਂ।
ਸਾਡੀ ਕੋਰਟ ਦੇ ਵਿੱਚ 3 ਵਜੇ ਤੱਕ ਨਾ ਕੰਮ ਬੰਦ ਕਰਿਆ, ਸਾਰੇ ਬਾਰ 'ਚ ਖੜ੍ਹੇ ਆ ਮੁਲਾਜ਼ਮ, ਕਿਉਂਕਿ ਕਹਿੰਦੇ ਕੋਈ ਬੰਬ ਬੁੰਬ ਦੀ ਮੇਲ ਮੂਲ ਆਈ ਆ, ਉਹਦੇ ਕਾਰਨ। ਕਿਵੇਂ ਆ? ਕਚਹਿਰੀ ਦਾ ਅੱਜ ਸਾਰਾ ਦਿਨ ਬਸ ਇੱਕ ਉਹ ਬੰਬ ਦੀ ਅਫਵਾਹ ਜਿਹੀ ਆ ਗਈ, ਉਹਦੇ ਕਰਕੇ ਕਚਹਿਰੀ ਦੇ ਵਿੱਚ ਚੈਕਿੰਗ ਚੱਲਦੀ ਰਹੀ ਸਾਰਾ ਦਿਨ। ਅੱਜ ਤਾਂ ਐ ਸਮਝ ਲਓ ਵੀ ਵਿਹਲਿਆਂ ਦਾ ਲੰਘ ਗਿਆ ਦਫ਼ਤਰ ਬਹਿ ਕੇ। ਤੇ ਹੁਣ ਪਾਉਣੇ ਆ ਆਪਾਂ ਘਰ ਨੂੰ ਚਾਲੇ। ਸਮਾਂ ਕਰੀਬ ਹੋ ਚੁੱਕਿਆ ਹੈ 5:10 ਦਾ। ਤੇ ਮੇਰੇ ਵਾਲੀ ਲਾਈਨ ਜਮਾਂ ਸੁੰਨੀ ਪਈ ਆ, ਦੇਖੋ ਇੱਕ ਗੱਡੀ ਖੜ੍ਹੀ ਆ ਸਿਰਫ।
ਠੀਕ ਹੈ, ਆਪਾਂ ਵੀ ਗੱਡੀ ਸਟਾਰਟ ਕਰ ਲਈ ਤੇ ਬਣੇ ਰਹੋ ਬਲੌਗ ਦੇ ਨਾਲ। ਹਾਲੇ ਤਾਂ ਭਿੱਖੀ ਜਾਵਾਂਗੇ। ਹਾਲੇ ਤਾਂ ਮੈਡਮ ਦਾ ਮੈਸੇਜ ਆ ਗਿਆ, ਆਹ ਚੀਜ਼ ਲੈ ਆਇਓ, ਆਹ ਚੀਜ਼ ਆਇਓ, ਤੇ ਉਧਰੋਂ ਬੇਟੇ ਦਾ ਮੈਸੇਜ ਆ ਗਿਆ, ਡੈਡੀ ਜੀ ਮੇਰਾ ਗਿਫਟ, ਉਹਦਾ ਬਰਥਡੇ ਸੀ 31 ਜਨਵਰੀ, ਸੌਰੀ ਦਸੰਬਰ ਦਾ, ਤੇ ਉਹਦਾ ਬਰਥਡੇ ਹਲੇ ਦਾ ਗਿਫਟ ਪੈਂਡਿੰਗ ਪਿਆ ਹਲੇ, ਤੇ ਉਹ ਦੇਖਦੇ ਆ ਹਲੇ ਕੀ ਮੰਗਦਾ ਭਾਈ, ਦਿੰਨੇ ਆ ਗਿਫਟ ਉਹਨੂੰ ਵੀ, ਸਾਨੂੰ ਤਾਂ ਕਿਸੇ ਨੇ ਨਹੀਂ ਦਿੱਤਾ। ਲਓ ਜੀ, ਘਰ ਪਹੁੰਚ ਗਏ। ਅੱਜ ਦਾ ਵਲੌਗ ਇੱਥੇ ਹੀ ਕਰਦੇ ਆ ਸਮਾਪਤ। ਹੋਪ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ, ਕਿਉਂਕਿ ਅੱਜ ਥੋੜ੍ਹੇ ਜਿਹੇ ਬਿਜ਼ੀ ਹੋਣ ਕਰਕੇ ਵਲੌਗ ਥੋੜ੍ਹਾ ਜਿਹਾ ਘੱਟ ਬਣਿਆ। ਹੱਸਦੇ ਰਹੋ, ਵੱਸਦੇ ਰਹੋ, ਮਿਲਦੇ ਆ ਹੋਰ ਇੱਕ ਨਵੇਂ।